ਤੇ ਮੇਰਾ ਭਰਾ ਖੜਾ ਜੀ ਇਹ ਦਲਜੀਤ ਸਿੰਘ ਕਾਲਾ, ਇਹ ਕਾਲਾ ਖੜਾ ਜੀ ਆਪਣਾ ਫਲਾਵਰ, ਇਹ ਸਰਾਭਾ ਨਗਰ ਐਕਸਟੈਂਸ਼ਨ ਤੋਂ block samiti ਮੈਂਬਰ, ਤੇ ਅਸੀਂ ਆਪਣੇ ਪਿੰਡੋਂ ਸਾਡੀ ਭਾਬੀ ਖੜੀ ਆ ਜੀ ਬਲਵਿੰਦਰ ਕੌਰ block samiti.
ਤੇ ਕਿਸ ਤਰ੍ਹਾਂ ਦੀ ਨੋਮੀਨੇਸ਼ਨ ਚੱਲ ਰਹੀ ਹੈ? ਫਾਈਲ ਹੋ ਗਈ ਤੁਹਾਡੀ ਨੋਮੀਨੇਸ਼ਨ?
ਹਾਂਜੀ, ਸਾਡੇ ਭਰਾ ਕਾਲੇ ਦੀ, ਦਲਜੀਤ ਸਿੰਘ ਕਾਲੇ ਦੀ ਤਾਂ ਹੋ ਗਈ ਹੈ ਜੀ ਨੋਮੀਨੇਸ਼ਨ ਫਾਈਲ, ਤੇ ਸਾਡੀ ਉਧਰ ਉਹ ਲਾਈਨ 'ਚ ਲੱਗੇ ਹੋਏ ਆ ਤੇ ਉਹ ਹੋ ਜੂਗੀ ਜੀ 5-10 ਮਿੰਟ ਦੇ ਵਿੱਚ, ਅੱਧੇ ਘੰਟੇ 'ਚ ਹੋ ਜੂਗੀ।
ਲੱਗਦਾ ਕਿ ਵੱਡਾ ਉਤਸ਼ਾਹ ਵਾ ਇੱਕ ਵਾਰ ਮੁੜ ਤੋਂ ਜਿਹੜੀਆਂ ਚੋਣਾਂ ਪੰਜਾਬ ਦੇ ਵਿੱਚ?
ਹਾਂਜੀ, ਉਤਸ਼ਾਹ ਤਾਂ ਜੀ ਦੇਖੋ ਕੋਈ ਵੀ ਚੋਣ ਹੋਵੇ, ਛੋਟੀ ਹੋਵੇ ਵੱਡੀ ਹੋਵੇ, ਲੋਕਾਂ ਦੇ ਵਿੱਚ ਉਤਸ਼ਾਹ ਤਾਂ ਹੁੰਦਾ, ਕਿਉਂਕਿ ਹਰ ਬੰਦਾ ਆਪਣੀ ਲੋਕਪ੍ਰਿਯਤਾ ਨੂੰ ਵੋਟਾਂ ਰਾਹੀਂ ਪਰਖ ਸਕਦਾ ਵਾ। ਇਸ ਕਰਕੇ ਉਹ ਹਰ ਕੋਈ ਵੀ ਕਿਸੇ ਤਰ੍ਹਾਂ ਦੀ ਇਲੈਕਸ਼ਨ ਹੋਵੇ ਉਹਦੇ ਵਿੱਚ ਉਤਸ਼ਾਹ ਤਾਂ ਹੁੰਦਾ ਜੀ।
ਲੱਗਦਾ ਕਿ ਮਤ ਦਾ ਇਸਤੇਮਾਲ ਹੋਣਾ ਚਾਹੀਦਾ ਵਾ, ਵੱਧ ਤੋਂ ਵੱਧ ਲੋਕ ਜਿਹੜੇ ਨੇ?
ਬਿਲਕੁਲ ਜੀ, ਲੋਕਾਂ ਨੂੰ ਆਪਣਾ ਜਿਹੜਾ ਵੀ ਕੋਈ ਵੀ ਕੈਂਡੀਡੇਟ ਆ ਉਹ ਕਿਸੇ ਨੂੰ ਵੀ ਪਸੰਦ ਕਰਦੇ ਆ, ਉਹ ਵੱਧ ਤੋਂ ਵੱਧ ਆਓ, ਵੋਟ ਪਾ ਕੇ ਉਹਦੇ ਤੇ ਆਪਣਾ ਹੱਕ ਜਤਾਓ ਉਹਨਾਂ ਨੂੰ, ਤੇ ਪਤਾ ਲੱਗੂਗਾ ਤਾਂ ਹੀ ਪਤਾ ਲੱਗੂਗਾ ਵੀ ਕਿਹੜਾ ਕੈਂਡੀਡੇਟ ਆ ਵੀ ਕਿੱਦਾਂ ਦੀ ਮਤਲਬ ਰੇਸ਼ੋ ਰੱਖਦਾ ਜੀ ਉਹ।
ਅੱਛਾ, ਨੌਜਵਾਨ ਜਿਹੜੇ ਨੇ ਹਿੱਸਾ ਲੈ ਰਹੇ ਨੇ, ਕਿੰਨੀ ਕੁ ਉਮਰ ਹੈ ਇਹਨਾਂ ਦੀ ਜਾਂ ਪਹਿਲੀ ਵਾਰੀ ਇਲੈਕਸ਼ਨ ਜਿਹੜੇ ਨੇ?
ਨਹੀਂ ਜੀ, ਆਪਣਾ ਜਿਹੜਾ ਭਰਾ ਇਹ ਪਹਿਲਾਂ ਵੀ ਇਲੈਕਸ਼ਨ ਲੜ ਚੁੱਕਿਆ, ਮੈਂਬਰ ਪੰਚਾਇਤ ਰਹਿ ਚੁੱਕਿਆ, ਤੇ ਇਹਨਾਂ ਦੀ ਮਾਤਾ ਜੀ ਸਰਪੰਚ ਨੇ ਸਰਾਭਾ ਨਗਰ ਐਕਸਟੈਂਸ਼ਨ ਚੋਂ, ਤੇ ਹੁਣ ਇਹ ਸਾਡੇ ਸਾਰੇ ਭਰਾਵਾਂ ਨੇ ਰਲ ਕੇ ਜਦੋਂ ਅਸੀਂ ਇਹਨੂੰ ਕਿਹਾ ਤੇ ਇਹ ਵੀ ਆਪਣੇ block samiti ਵਿੱਚ ਇਲੈਕਸ਼ਨ ਲੜ ਰਹੇ ਨੇ।
ਅੱਛਾ ਭਾਈ, 2027 ਦੀਆਂ ਵਿਧਾਨ ਸਭਾ ਚੋਣਾਂ ਨੇ, ਸਭ ਤੋਂ ਪਹਿਲਾਂ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਚੋਣਾਂ ਨੂੰ? ਲੱਗਦਾ ਕਿ ਇੰਪੈਕਟ ਰਹੂਗਾ, ਕਿਉਂਕਿ ਪੰਜਾਬ ਦੇ ਵਿੱਚ ਮੰਨਿਆ ਜਾ ਰਿਹਾ ਹੈ ਲਾਸਟ ਚੋਣਾਂ ਹੋ ਸਕਦੀਆਂ ਨੇ 27 ਤੋਂ ਪਹਿਲਾਂ, ਕਿੱਦਾਂ ਦੇਖਦੇ ਹੋ?
ਬਿਲਕੁਲ ਜੀ ਬਿਲਕੁਲ, ਇਹਦਾ ਬਹੁਤ ਵੱਡਾ ਪ੍ਰਭਾਵ ਪਊਗਾ 27 ਦੇ ਵਿੱਚ, ਕਿਉਂਕਿ ਇਹ ਜਿਹੜੀਆਂ ਚੋਣਾਂ ਨੇ ਇਹ ਇੱਕ ਮੁੱਢ ਬੰਨਿਆ ਜਾਊਗਾ 27 ਦਾ।
ਹਾਂਜੀ, ਮੇਰਾ ਨਾਮ ਜਸਵੀਰ ਸਿੰਘ ਹੈ ਜੀ ਤੇ ਮੈਂ zila parishad ਦੇ ਕਾਗਜ਼ ਭਰੇ ਆ ਜੀ ਗਿੱਲ ਜ਼ੋਨ ਤੋਂ।
ਕਿਸ ਤਰ੍ਹਾਂ ਭਾਜੀ ਪ੍ਰਕਿਰਿਆ ਚੱਲ ਰਹੀ ਹੈਗੀ ਹੈ, ਕਿਉਂਕਿ ਇਲੈਕਸ਼ਨ ਦਾ ਅੱਜ ਆਖਰੀ ਦਿਨ ਹੈ ਨੋਮੀਨੇਸ਼ਨ ਦਾ, ਹੋ ਗਏ ਆਸਾਨੀ ਨਾਲ ਜਾਂ ਕਾਫੀ ਭੀੜ ਲੱਗੀ ਹੋਈ ਹੈ?
ਹਾਂਜੀ। ਜੀ, ਤਕਲੀਫ ਤਾਂ ਹੁੰਦੀ ਹੈ, ਕਾਰਨ ਇਹ ਆ ਨਾ ਵੀ ਟਾਈਮ ਬਹੁਤ ਥੋੜ੍ਹਾ ਦਿੱਤਾ ਸੀਗਾ, 4 ਦਿਨ ਹੀ ਮਿਲੇ ਆ, ਉਹਦੇ ਕਰਕੇ ਪਰੇਸ਼ਾਨੀ ਤਾਂ ਤੁਹਾਡੇ ਸਾਹਮਣੇ ਲਾਈਨਾਂ ਲੱਗੀਆਂ ਹੋਈਆਂ ਜੀ। ਤੇ ਜਿਹੜਾ ਇੱਕ ਨਾ ਇਹਨਾਂ ਨੇ ਬੜਾ ਉਲਝਣ ਵਾਲੇ ਕਾਗਜ਼ ਪੱਤਰ ਸੀ ਜਿਹੜੇ ਬੜੇ ਉਲਝਣ ਵਾਲੇ ਸੀਗੇ, 50-50 ਪੇਜ ਲੱਗਦੇ ਆ ਜੀ, ਜਿਨ੍ਹਾਂ ਦੀ ਲੋੜ ਨਹੀਂ ਸੀ। ਇੰਨੇ ਜ਼ਿਆਦਾ ਵੋਟਰ ਲਿਸਟ ਚਾਹੀਦੀ ਆ, ਚੱਲ ID ਲੱਗ ਗਈ ਬੰਦੇ ਦੀ, ਬੰਦੇ ਦਾ ਆਪਣਾ ਕਰੈਕਟਰ ਸਰਟੀਫਿਕੇਟ, ਬਸ ਇਹੀ ਚੀਜ਼ਾਂ ਚਾਹੀਦੀਆਂ ਹੁੰਦੀਆਂ। ਇਹਨਾਂ ਫਾਲਤੂ ਦੇ ਕਾਗਜ਼ ਲਾ ਕੇ ਨਾ ਪਰੇਸ਼ਾਨ ਤਾਂ ਹੋਏ ਆ ਲੋਕ।
ਨੋਮੀਨੇਸ਼ਨ ਦਾ ਲਾਸਟ ਦਿਨ ਹੈ, ਸਭ ਭੀੜ ਬੜੀ ਹੈ, ਕਿਸ ਤਰ੍ਹਾਂ ਦੇਖਦੇ ਹੋ, ਆਸਾਨੀ ਨਾਲ ਹੋ ਰਿਹਾ ਨਾਮਜ਼ਦਗੀ?
ਹਾਂਜੀ, ਬਾਕੀ ਸਾਰੇ ਅਫਸਰ ਸਾਹਿਬਾਨ ਔਰ ਲੋਕਾਂ 'ਚ ਬੜਾ ਉਤਸ਼ਾਹ ਵਾ, ਬੜੇ ਉਤਸ਼ਾਹ ਦੇ ਨਾਲ ਇਹ ਜਿਹੜਾ ਚੋਣ ਦੇ ਫਾਰਮ ਭਰੇ ਜਾ ਰਹੇ ਆ ਔਰ ਲੋਕਾਂ ਦੇ ਵਿੱਚ ਬੜਾ ਬਦਲਾਵ ਔਰ ਬੜਾ ਵਧੀਆ ਜੋਸ਼ ਦੇ ਨਾਲ ਲੋਕ ਫਾਰਮ ਭਰ ਰਹੇ।
ਅੱਛਾ, ਪਹਿਲਾਂ ਐਨਓਸੀ ਨੂੰ ਲੈ ਕੇ ਕਾਫੀ ਰੌਲਾ ਪਿਆ ਸੀ, ਪਰ ਉਸ ਤੋਂ ਬਾਅਦ ਹੁਣ ਠੀਕ ਹੋ ਗਿਆ ਸਾਰਾ ਕੁਝ ਚੱਲ ਰਿਹਾ?
ਹਾਂ, ਸਾਰਾ ਬਿਲਕੁਲ ਠੀਕ ਹੈ। ਲੁਧਿਆਣੇ ਤੇ ਕੋਈ ਏਡੀ ਗੱਲ ਨਹੀਂ ਸੀ, ਐਨਓਸੀ ਦੀ ਇੱਥੇ ਕੋਈ ਏਡੀ ਗੱਲ ਨਹੀਂ ਸੀ ਲੁਧਿਆਣੇ 'ਚ, ਬਾਕੀ ਕਿਤੇ ਹੋਏਗਾ। ਲੁਧਿਆਣਾ ਮਹਾਨਗਰ ਹੈ, ਬਹੁਤ ਵਧੀਆ ਤਰੀਕੇ ਨਾਲ ਕੰਮ ਹੋ ਰਿਹਾ।
ਅੱਛਾ, ਲੋਕਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ, ਕਿਉਂਕਿ 27 ਤੋਂ ਪਹਿਲਾਂ ਇਹ ਕਹਿ ਸਕਦੇ ਵੀ ਆਖਰੀ ਚੋਣਾਂ ਹੋ ਸਕਦੀਆਂ ਨੇ ਜੋ ਸਥਾਨਕ ਪੱਧਰ ਦੀਆਂ ਨੇ, ਤਾਂ ਲੱਗਦਾ ਵੀ ਐਤਕੀ ਜ਼ੋਰ ਜ਼ਿਆਦਾ ਲੱਗੂਗਾ ਸਾਰੀ ਪਾਰਟੀ?
ਬਿਲਕੁਲ ਬਿਲਕੁਲ ਬਿਲਕੁਲ, ਆਖਰੀ ਇਹ ਪੜਾਅ ਆ ਸਰਕਾਰ ਦਾ ਜੋ ਇਲੈਕਸ਼ਨ ਪ੍ਰਕਿਰਿਆ ਚੱਲ ਰਹੀ ਹੈ ਪੂਰੇ। ਇਸ ਤੋਂ ਬਾਅਦ ਤਾਂ ਸਿੱਧਾ ਫਿਰ ਐਮਐਲਏ ਦੀ ਤਿਆਰੀ ਹੈ ਲੋਕਾਂ ਦੀ। ਉਹ ਲੋਕਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿੰਨਾ ਮੇਲਾ ਲੱਗਾ ਵਾ, ਜੋਸ਼ ਹੈ।
ਤੁਸੀਂ ਦੇਖਿਆ ਜੀ, ਕਾਫੀ ਭੀੜ ਹੈ। ਕੱਲ ਦੋ ਨੋਮੀਨੇਸ਼ਨ ਆਈਆਂ ਸੀ, ਅੱਜ ਮੈਂ ਸਮਝਦਾ ਕਿ ਕਾਫੀ ਲੋਕ ਆ ਰਹੇ ਹੈ। ਆਪਾਂ ਲੋਕਾਂ ਨੂੰ ਗਾਈਡ ਵੀ ਕਰ ਰਹੇ ਹਾਂ ਤੇ ਜਿਹਨਾਂ ਦੇ ਫਾਰਮ ਕੰਪਲੀਟ ਆ, ਆਪਾਂ ਫਾਰਮ ਅਸੈਪਟ ਵੀ ਉਹਨਾਂ ਦੇ ਕਰ ਰਹੇ ਹਾਂ। ਲੇਕਿਨ ਮੈਂ ਸਮਝਦਾ ਇੱਕ ਡੈਮੋਕ੍ਰੇਸੀ ਦਾ ਬੜਾ ਇੰਪੋਰਟੈਂਟ ਥੰਬ ਹੈ ਸਾਡੀ ਰੂਰਲ ਗੌਰਮੈਂਟ ਤੋਂ, ਆਪਾਂ ਜਿਹੜਾ ਪ੍ਰੋਸੈਸ ਹੈ ਪੂਰਾ ਕਰਨ ਲਈ ਵਚਨਬੱਧ ਹਾਂ।
ਸਰ, ਕਿੰਨੇ ਤੋਂ ਕਿੰਨੇ ਵਜੇ ਤੱਕ ਜਿਹੜੀ ਅੱਜ ਆਖਰੀ ਦਿਨ ਨੋਮੀਨੇਸ਼ਨ?
ਹਾਂਜੀ, 11 ਵਜੇ ਤੋਂ ਲੈ ਕੇ 3 ਵਜੇ ਤੱਕ ਅਸੀਂ ਨੋਮੀਨੇਸ਼ਨ ਐਕਸੈਪਟ ਕਰਾਂਗੇ।
ਅੱਜ ਸਰ ਆਖਰੀ ਦਿਨ ਹੈ ਜੀ?
ਜੀ, ਅੱਜ ਆਖਰੀ ਦਿਨ ਆ।
ਕੱਲ੍ਹ ਨੂੰ ਸਕੂਟਨੀ ਤੇ ਪਰਸਨ ਨੂੰ ਜਿਹੜੀ।
ਕੱਲ੍ਹ ਸਕਰੂਟਨੀ ਹੈ ਜੀ, ਕੱਲ੍ਹ ਸਕਰੂਟਨੀ ਇਹੀ ਟਾਈਮ ਹੈ।